ਹਾਂਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਜੀ ਡਾਕਟਰ ਜਸਮੀਤ ਸਿੰਘ ਹੈ ਜੀ।
ਡਾਕਟਰ ਸਾਹਿਬ, ਕੀ ਘਟਨਾ ਵਾਪਰੀ ਹੈ?
ਅਸਲ ਦੇ ਵਿੱਚ ਨਾ ਜੀ, ਮੈਂ ਦੀਪ ਆਯੁਰਵੇਦ ਕਲੀਨਿਕ ਇੱਥੇ 10 ਸਾਲ ਤੋਂ ਚਲਾ ਰਿਹਾ ਤੇ ਪਿਛਲੇ ਰਾਤ ਜਦੋਂ ਮੈਂ ਇੱਥੋਂ ਰਾਤ ਕਲੀਨਿਕ ਤੇ ਗਿਆ ਹੈਗਾ ਪ੍ਰੋਪਰ ਸ਼ਟਰ ਵਗੈਰਾ ਲਾ ਕੇ, ਸਵੇਰੇ 6:30 ਵਜੇ ਮੈਨੂੰ ਇੱਕ ਨਾਲ ਦੀ ਗਲੀ ਦੇ ਵਿੱਚ ਮੇਰੇ ਦੋਸਤ ਨੇ, ਮੇਰੇ ਪੇਸ਼ੈਂਟ ਵੀ ਨੇ, ਉਹ ਕਿਤੇ ਸੈਰ ਕਰ ਰਹੇ ਸੀਗੇ ਆਪਣੇ ਡੌਗ ਦੇ ਨਾਲ ਤੇ ਮੈਨੂੰ ਉਹਨਾਂ ਦਾ ਫੋਨ ਆਇਆ ਸਵੇਰੇ ਕਿ ਤੁਹਾਡਾ ਸ਼ਟਰ ਜਿਹੜਾ ਉਹ ਖੁੱਲਿਆ ਹੋਇਆ ਤੇ ਗੇਟ ਵੀ ਟੁੱਟਿਆ ਹੋਇਆ ਅੰਦਰੋਂ ਤੇ ਤੁਸੀਂ ਆ ਕੇ ਚੈੱਕ ਕਰੋ। ਜਦੋਂ ਮੈਂ ਸਵੇਰੇ ਆ ਕੇ ਜਦੋਂ ਚਾਬੀ ਨਾਲ ਦੂਜਾ ਸ਼ਟਰ ਖੋਲ੍ਹਿਆ ਤੇ ਦੇਖਿਆ ਅੰਦਰ ਸਾਰਾ ਸਮਾਨ ਖੁਰਦ-ਬੁਰਦ ਤੇ ਹਿੱਲਿਆ, ਸਾਰਾ ਖਿਲਾਰਾ ਪਿਆ ਹੋਇਆ ਸੀਗਾ ਤੇ ਇੱਕ ਸਾਡਾ ਜਿਹੜਾ ਕਲੀਨਿਕ ਦਾ ਫੋਨ ਹੁੰਦਾ ਜਿਹੜਾ ਇੱਥੇ ਸਟਾਫ ਦੇ ਲਈ ਹੁੰਦਾ, ਉਹ ਵੀ ਇੱਥੋਂ ਗਾਇਬ ਸੀ ਤੇ ਜਿਹੜਾ ਸਾਡਾ ਡਰਾਅਰ ਹੈਗਾ ਉਹਦੇ ਵਿੱਚ ਕੈਸ਼ ਸੀਗਾ, ਉਹ ਵੀ ਸਾਨੂੰ ਇੱਥੋਂ ਨਹੀਂ ਮਿਲਿਆ ਤੇ ਹੋਰ ਦਵਾਈਆਂ ਦਾ ਤਾਂ ਚਲੋ ਸਾਨੂੰ ਕੋਈ ਹਿਸਾਬ ਨਹੀਂ ਹੁੰਦਾ, ਪਰ ਇੱਕ ਫੋਰਸਫੁਲ ਐਕਸ਼ਨ ਹੋਇਆ ਜਿਹਦੇ ਨਾਲ ਇੱਥੇ ਕਾਫੀ ਮਤਲਬ ਖਿਲਾਰਾ ਤੇ ਤੋੜ ਭੰਨ ਕੀਤੀ ਗਈ ਹੈ ਜੀ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਹੈ?
ਅੰਦਾਜ਼ਾ ਜੀ ਦੇਖੋ, ਓਨੈਸਟਲੀ ਦੱਸਾਂ ਤੇ ਮੈਂ ਕੈਸ਼ ਕੋਈ 5-7 ਹਜ਼ਾਰ ਦੇ ਕਰੀਬ ਕੋਈ ਕੈਸ਼ ਹੋਊਗਾ ਜੀ, ਇੱਕ ਸੈੱਲ ਫੋਨ ਸੀਗਾ ਤੇ ਹੋਰ ਦਵਾਈਆਂ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਕੋਈ ਸਾਨੂੰ ਵੀ ਕਾਊਂਟਿੰਗ 'ਚ ਨਹੀਂ ਹੁੰਦੀਆਂ ਕਈ ਵਾਰੀ।
ਕੰਪਲੇਂਟ ਕੀਤੀ ਥਾਣੇ?
ਹਾਂਜੀ, ਸਵੇਰੇ ਅਸੀਂ ਲਗਭਗ ਜਦੋਂ ਮੈਂ 6:30 ਆਇਆ ਤੇ 7 ਵਜੇ ਫਿਰ ਮੈਂ ਜਿਹੜੀ ਆਨਲਾਈਨ 112 ਨੰਬਰ ਤੇ ਕੀਤੀ ਸੀ। ਬਾਅਦ ਦੇ ਵਿੱਚ ਮੁੰਸ਼ੀ ਸਾਹਿਬ ਆਏ ਸੀਗੇ ਸਿਟੀ ਥਾਣੇ ਤੋਂ ਜੀ, ਉਹ ਸਾਰਾ ਇੱਕ ਵਾਰੀ ਮੁਆਇਨਾ ਕਰਕੇ ਤੇ ਚਲੇ ਗਏ ਨੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹਦਾ ਜੀ ਦੇਖੋ, ਅਸੀਂ ਆਪਣੇ ਵੱਲੋਂ ਸੀਸੀਟੀਵੀ ਲਾਏ ਹੋਏ ਆ, ਅਸੀਂ ਆਪਣੇ ਵੱਲੋਂ ਸਾਰੀਆਂ ਚੀਜ਼ਾਂ ਇਕਵਿਪਡ ਕੀਤੀਆਂ ਹੋਈਆਂ, ਸਭ ਕੁਝ ਆਪਦੀਆਂ ਚੀਜ਼ਾਂ ਨੂੰ ਸੇਫਲੀ ਛੱਡ ਕੇ ਜਾਂਦੇ ਆ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ, ਕਿਸੇ ਤਰ੍ਹਾਂ ਦੀ ਕੋਈ ਸਪੋਰਟ ਨਹੀਂ ਹੈਗੀ। ਦੇਖੋ, ਅਸੀਂ ਵੀ ਟੈਕਸ ਪੇਅਰ ਹੈਗੇ ਆ, ਸਰਕਾਰ ਨੂੰ ਅਸੀਂ ਵੀ ਟੈਕਸ ਦਿੰਦੇ ਆ, ਅਸੀਂ ਬਰਾਬਰ ਦੇ ਨਾਗਰਿਕ ਆ ਤੇ ਪਰ ਸਾਨੂੰ ਸਾਡੀ ਚੈਨ, ਜੇ ਅਸੀਂ ਦਿਨ ਵੇਲੇ ਕੰਮ ਕਰਨਾ, ਚੈਨ ਦੀ ਨੀਂਦ ਹੀ ਨਹੀਂ ਸੋ ਸਕਦੇ ਤਾਂ ਫਿਰ ਸਾਨੂੰ ਫਾਇਦਾ ਹੀ ਕੀ ਹੈ? ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਲਈ ਧਿਆਨ ਰੱਖਣਾ ਚਾਹੀਦਾ ਤੇ ਪ੍ਰੋਪਰ ਨਾਈਟ ਸ਼ਿਫਟ ਦੇ ਵਿੱਚ ਗਸ਼ਤ ਵਗੈਰਾ ਹੋਣੀ ਚਾਹੀਦੀ ਹੈ, ਜਿਹਦੇ ਨਾਲ ਇਹੋ ਜਿਹੇ ਅਨਸਰ ਉਹਨਾਂ ਤੇ ਕਾਬੂ ਪਾਇਆ ਜਾ ਸਕੇ।
ਤੁਹਾਡਾ।